चौपाई साहिब एको ओंकार श्री वाहेगुरु जी की फतेह पासाहि दशमी कवि बातबीन की चौपाई हमरी करो हा बैन रक्षा पूर्ण होए चित की इच्छा तब चन्नन मन रह हमारा अपना जान करो प्रत पारम हमरे दुष्ट समय तुम काव हो आप हा द मोहे बचावो सुखी बसै मोरो परिवार सेवक सिख सभा करतार ਮੋਰ ਅਛਾਨੇ ਕਰਦਾ ਕਰੀ ਸਭ ਰਣ ਕੋ ਆਇ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੁਰਪ ਦਿਨ ਕੀ ਲਹ ਪਿਆਸਾ ਤੁਮੇ ਸਾਡ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਉਕ ਸਿੱਖ ਹਮਾਰੇ ਤਾਰੀ ਅਹ ਚਣ ਚੋਂ ਸਤਰ ਹਮਾਰੀ ਮਾਰੀ ਅਹ ਆਪ ਹਾ ਦੇ ਮੁਝੇ ਉਮਰੀਏ ਮਰਨ ਕਾਲ ਕਤਰਾਸ ਨਿਮਰੀਏ ਹੂ ਜੋ ਸਦਾ ਹਮਾਰੇ ਪਖਸ਼ਾ ਸ੍ਰੀ ਅਸ ਤੁਜੋ ਕਰਿਓ ਰਚਾਂ ਰਾਖ ਲਿਹੁ ਮੋਹ ਰਾਖਣ ਹਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦੁਸਤਨ ਕੇ ਹਮਤਾ ਤੁਮਹੋ ਪੂਰੀ ਤਕਰਦਸ ਕੰਤੰ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਵ ਜੂ ਅਮਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆਂ ਤਮਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਜਰਾਜ ਬ੍ਰਹਮਾ ਜੋਤੀ ਓ ਜਵਨ ਕਾਲ ਸਉਨੁਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਥਨੇ ਉਪਜਾਇਓ ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸੇਵ ਗੁਣ ਸੁਖ ਦਿਓ ਸਤਰਣ ਕੋ ਪਾਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਸੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਕਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਣ ਜਬ ਉਦ ਕਰ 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 ਤਾਰਾ ਪ੍ਰਜਾ ਧਰ ਤਮ ਦੇਹ ਅਪਾਰਾ ਜਾਬਿਆ ਕਰ ਕਰਤ ਹੂ ਕਮ ਹੂ ਤੂੰ ਮੈਂ ਮਿਲਤ ਦੇਹ ਕਰ ਸਭ ਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰਿਆ ਆਪ ਆਪਣੀ ਬੂਝ ਉਚਾਰੈ ਤੁਮ ਸਾਹਿਤ ਰਤਨ ਰਾਮ ਜਾਨਤ ਮੀਨ ਭੇਦ ਭੇਦ ਅਰੇ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦਿ ਨੀਲੇ ਆਨਾਦੇ ਸੰਬਤਾ ਕਾ ਮੂਣ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਮੀਨ ਦਾ ਤਾਕੋ ਕਰਪਾ ਹਣੀ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨ ਤਨ ਹੰ ਪੇਵਾ ਪਾਪਣੀ ਬੁੰਧ ਹੈ ਜੇਤੀ ਵਰਨਤ ਬਨਪਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਗਹਿਵਨ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਡੇ ਜੇਰੇ ਸਿਤਜ ਕੀਨੀ ਉਤਪਨ ਖਾਨ ਬਹੋ ਰਚ ਬੀਨ ਨਹੀਂ ਕਹਉ ਫੂਲ ਰਾਜਾ ਹੋਇ ਬੈਠਾ ਕਹਉ ਸਿਮਟ ਭਇਓ ਸੰਕਰ ਇਕੱਠਾ ਸਗਰੀ ਸ੍ਰੇਸ਼ਟ ਦੇਖਾਇਆ ਚੰਪਾ ਵਾਦ ਜੁਗਾਸ ਰੂਪ ਸੇ ਅੰਭਵੇ ਅਮਰ ਅਛਾ ਮੇਰੀ ਤੁਮ ਕਰੋ ਸਖਿ ਉਬਾਰ ਸਖ ਸੰਗਰੋ ਦੁਸ਼ਟ ਜਿਤੇ ਅਟਮਤਵ ਤਪਤਾ ਸਗਲ ਮਲੇਸ਼ ਕਰੋ ਰਣ ਘਾਤ ਜੀ ਅਸਤੋਈ ਤਵ ਸਰਣੀ ਪਰਿ ਤਨ ਕੇ ਦੁਸ਼ਟ ਦੁਖ ਤਹਾਰੇ ਮਰੇ ਪੁਰਖ ਜਮਨ ਪਗ ਪਰਿ ਤਿਹਾਰੇ ਤਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਮਾਰਤਿਆ ਹੈ ਤਾਂ ਕੇ ਕਾਲ ਨਹ ਹਰ ਰੱਛਾ ਹੋਤਾ ਹੈ ਸਵ ਕਾਲਾ ਦੁਸ਼ਟ ਰਿਸ਼ਟ ਰਤ ਕਾਲਾ ਕਿਰਪਾ ਦ੍ਰਿਸ਼ਟ ਦਨ ਜਾਹਨੇ ਹਰ ਹੋ ਤਾਂ ਤਾਪ ਤਨ ਕਮੋ ਹਰ ਹੋ ਰਿੰਦ ਸਿੰਦ ਘਰਮੋ ਸਭ ਹੋਈ ਦੁਸ਼ਟ ਸਾਚ ਵਸਕੈ ਨ ਕੋਈ ਇਕ ਮਾਨ ਜਨ ਤਮ ਸੁਵਾਰਾ ਕਾਲ ਵਾਸਤੇ ਤਾਹੂ ਬਾਰਾ ਜੰਦਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੁਖ ਤੇ ਰਹਾਮ ਖੜਕ ਮੈਂ ਸਰਣ ਤੇ ਹਾਰੀ ਆਪ ਹਾਬ ਦੇ ਲਿਓ ਉਬਾਰੀ ਸਰਵ ਠੋਰ ਮੋਹ ਹੋ ਸਹਾਈ ਦੁਸ਼ਣ ਦੋਖਤੇ ਨੇ ਹੋ ਬਚਾਈ ਚੌਪਈ ਸਾਹਿਬ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਅਸਮੀ ਕਬੇ ਬਾਤ ਮੇਨ ਕੀ ਚੌਪਈ ਅਮਰੀ ਕਰੋ ਹਾ ਬੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਾ ਚੰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਮ ਹਮਰੇ ਦੁਸ਼ਟ ਸਮੈ ਤੁਮ ਕਾਵ ਹੋ ਆਪਹਾਦ ਮੋਹ ਬਚਾਵ ਹੋ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰਖਾ ਨਿ ਕਰਦਾ ਕਰੀਐ ਸਭੈ ਰਣ ਕੋ ਆਇ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾ ਤੁਮਹਿ ਸ਼ਾਨ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੋ ਤੁਮਕੇ ਪਾਉ ਸੇ ਉਕ ਸਿੱਖ ਹਮਾਰੇ ਕਾਰੀ ਅਹ ਚਣ ਚੋਂ ਸਤਰ ਹਮਾਰੀ ਮਾਰੀ ਅਹ ਆਪ ਹਾਗ ਦੇ ਮੁਝੇ ਉਮਰੀਏ ਮਰਨ ਕਾਲ ਕਾ ਤਰਾਸ ਨਿਮਰੀਏ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਤ ਜੋ ਕਰਿਓ ਰਚਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦੁਸ਼ਟ ਨ ਕਿ ਹਮਤਾ ਤੁਮਹੋ ਪ੍ਰੀਤ ਚਤਰ ਦਸ ਕੰਤਾਂ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਮਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆਂ ਤਮਾਸਾ ਜਵਨ ਕਾਲ ਜੋਗੀ ਸਿਮ ਕੀ ਉਹ ਬੇਦ ਰਾਜ ਬ੍ਰਹਮਾ ਜੋਤੀ ਓਮ ਜਵਨ ਕਾਲ ਸਉ ਨੂਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜੱਥ ਨੇ ਉਪਜਾਇਓ ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸੂਲਾ ਸpropto ਕਿਰਪਾ ਦ੍ਰਿਸ਼ਟ ਕਰ ਫੂਲਾ ਸੰਕਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਮ ਦੇਹ ਅਪਾਰਾ ਜਾਬਿਆ ਕਰ ਕਰਤ ਹੂੰ ਕਬ ਹੂੰ ਤੂੰ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਵਤਾ ਰਹ ਆ ਪਾਪਨੀ ਬੂਝ ਉਚਾਰੈ ਤੁਮ ਸਾਹਿ ਹਿਤ ਰਹਿ ਮੇਰਾ ਨਾਮ ਜਾਨਤ ਬੇਦ ਭੇਦ ਅਰਿਆ ਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦੇ ਨੀਲੇ ਆਦੇ ਸੰਭ ਤਾਕਾ ਮੂਣ ਹਚਰਤ ਭੇਦਾ ਜਾ ਕੋ ਭੇਵ ਨ ਪਾਵਤ ਭੇਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹ ਸਦਾ ਸਿਵ ਨਿਰੰਕਾਰ ਕਾ ਚੀਨਤ ਨਹ ਭੇਵਾ ਪਾਪਣੀ ਬੁੰਧ ਹੈ ਜੇਤੀ ਵਰਨਤ ਬਨਪਨ ਕੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਗਹਿਵਨ ਸਜਾ ਪ੍ਰਥਮ ਸੰਸਾਰਾ ਇਕ ਰੂਪਾ ਰੂਪ ਸਰੂਪਾ ਰੰਗ ਭਇਓ ਰਾਵ ਕਹੇ ਭੂਪਾ ਅੰਡ ਗੇਰੇ ਸਿਤਜ ਕੀਨੀ ਉਤਪਜ ਖਾਨ ਬਹੋਰਾ ਚ ਬੀਨ ਨਹੀਂ ਕਹਉ ਫੂਲ ਰਾਜਾ ਹੋਇ ਬੈਠਾ ਕਹਉ ਸਿਮਟ ਭਇਓ ਸੰਕਰ ਇਕੱਠਾ ਸਗਰੀ ਸਲੇਸ਼ਟਿ ਵਿਖਾਇ ਚੰਪਵਾਦ ਜੁਗਾਸ ਰੂਪ ਸੇ ਅੰਪਵੇ ਅਮਰ ਅਛਾ ਮੇਨੀ ਤਮ ਕਰੋ ਸਖਿ ਉਬਾਰ ਸਖ ਸੰਗਰੋ ਦੁਸ਼ਟ ਜਿਤੇ ਅਟਮਤਵ ਤਪਤਾ ਸਗਲ ਮਲੇਸ਼ ਕਰੋ ਰਣ ਘਾਤ ਜੀ ਅਸਤੋਇ ਤਵ ਸਰਣੀ ਪਰੇ ਤਨ ਕੈ ਦੁਸ਼ਟ ਦੁਖ ਤਹਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਵਟਾਰੇ ਯੋਗਲ ਕੋ ਇਕ ਮਾਰਤਿਆ ਹੈ ਤਾਂ ਕਿ ਕਾਲ ਨਿਕਨਹ ਰੱਛਾ ਹੋਤਾ ਹੈ ਸਭ ਕਾਲ ਦਾ ਦੁਸ਼ਟ ਰਿਸ਼ਟ ਰਤਕਾਲਾ ਕਿਰਪਾ ਦ੍ਰਸ਼ਟ ਦਨ ਜਾਹਨ ਹਰ ਹੋ ਤਾਂ ਕਿ ਤਾਪ ਤਨ ਕਮੋਹ ਹਰ ਹੋ ਰਿਦ ਸਿੰਧ ਘਰੋਂ ਸਭ ਹੋਣੀ ਦੁਸ਼ਟ ਸਾਚ ਵਸਕਨ ਕੋਈ ਇਕ ਮਾਰਜਨ ਤੁਮ ਸੰਵਾਰਾ ਕਾਲ ਵਾਸਤੇ ਤਾਹੂ ਬਾਰਾ ਜਨਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੁਖ ਤੇ ਰਹਾ ਹੜ ਕੇ ਤਮੈ ਸਰਣ ਤੇ ਹਾਰੀ ਆਪ ਹਾਰ ਦੇ ਲਿਓ ਉਬਾਰੀ ਸਰਬ ਠੋਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਰ ਬਾਤ ਬੇਨਤੀ ਚਉਪਈ ਹਮਰੀ ਕਰੋ ਹਾਬ ਬੈ ਰੱਖਿਆ ਪੂਰਨ ਹੋਏ ਚਿਤ ਕੀ ਇੱਛਾ ਤਵ ਚੰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮੈ ਤੁਮ ਕਾਵ ਹੋ ਆਪ ਹਾਦੈ ਮੋਹ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਰਤਾਰਾ ਮੋਰ ਅਛਾਨ ਜਿ ਕਰਦੈ ਕਰੀਐ ਸਭ ਬੈਰਨ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੈ ਪਿਆਸਾ ਤੁਮੇ ਸ਼ਾਨ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਉਕ ਸਿੱਖ ਹਮਾਰੇ ਤਾਰੀ ਅਹ ਤੁਣਜੋ ਸਤਰ ਹਮਾਰੇ ਮਾਰੀ ਅਹ ਆਪ ਹਾਦੈ ਮੁਝੇ ਉਮਰੀਏ ਮਰਨ ਕਾਲ ਕਤਰਾਸ ਨਿਮਰੀਏ ਹੂ ਜੋ ਸਦਾ ਹਮਾਰੇ ਪਖਸ਼ਾ ਸ੍ਰੀ ਅਸਤ ਜੋ ਕਰਿਓ ਰਚਾਂ ਰਾਖ ਨੇ ਹੋ ਮੋਹਿ ਰਾਖਣ ਹਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦੁਸਤਿ ਨ ਕਿ ਹਮਤਾ ਤੁਮਹੁ ਪ੍ਰੀਤ ਕਰ ਦਸ ਕੰਤਾਂ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਕੋਏ ਸ਼ਿਵ ਜੂ ਅਮਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆਂ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਦ ਰਾਜ ਬ੍ਰਹਮਾ ਜੋਤੀ ਓਮ ਜਵਨ ਕਾਲ ਸਉਨੁਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਪ੍ਰਜਾ ਨੇ ਉਪਜਾਇਓ ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਾਲ ਮੁਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਸੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਇੱਕ ਦੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਨ ਜਬੂਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਅਪਾਰਾ ਜਾਬਿਆ ਕਰ ਕਰਤ ਹੂੰ ਕਬਹੂ ਤੂੰ ਮੈਂ ਮਿਲਤ ਦੇਹ ਕਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਗੂਝ ਉਚਾਰੈ ਤੁਮ ਸਾਹਿਤ ਰਤਨ ਰਾਮ ਜਾਨਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦਿ ਨੀਲ ਅਨਾਦ ਸੰਭ ਤਾਕਾ ਮੂੜ ਹਚਰਤ ਭੇਦਾ ਜਾ ਕੋ ਪੇਵ ਨ ਪਾਵਤ ਮੇਂਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸੇ ਨਿਰੰਕਾਰ ਕਾ ਚੀਨਤਨ ਹਮ ਪੇਵਾ ਪਾਪਣੀ ਗੁੰਧ ਹੈ ਜੇਤੀ ਵਰਨਤ ਬਨਪਨ ਕੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਗਹਿਵਨ ਸਜਾ ਪ੍ਰਥਮ ਸੰਸਾਰਾ ਏਕ ਰੂਪਨੂਪ ਸਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਡ ਗਿਰ ਸਿਤਜ ਕੀਨੀ ਉਤਪਨ ਖਾਨ ਬਹੋਰਾ ਚ ਬੀਨ ਨਹੀਂ ਕਹਉ ਰਾਜਾ ਹੋਇ ਬੈਠਾ ਕਹਉ ਸਿਮਟ ਭਇਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦਿਖਾਏ ਆ ਚੰਪਾ ਬਾਦ ਜੁਗਾ ਸਰੂਪ ਸੇ ਅੰਪਾ ਵੇ ਅਬ ਰੱਛਾ ਮੇਰੀ ਤੂੰ ਕਰੋ ਸਿੱਖ ਉਬਾਰ ਸਿੱਖ ਸੰਗਰੋ ਦੁਸ਼ਟ ਜਿੱਤੇ ਉੱਠ ਮਤਵ ਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੀ ਅਸਤੋਇ ਤਵ ਸਰਣੀ ਪਰੇ ਤਨ ਕੇ ਦੁਸ਼ਟ ਦੁਖ ਤਹਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਯੋਗ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਨਹ ਹ ਰੱਛਾ ਹੋਤਾ ਹੈ ਸਵ ਕਾਲਾ ਦੁਸ਼ਟ ਅਨਿਸ਼ਟ ਤਤ ਕਾਲਾ ਕਿਰਪਾ ਦ੍ਰਸ਼ਟ ਦਨ ਜਾਹਿ ਨਹ ਹਰ ਹੋ ਤਾਕੇ ਤਾਪ ਤਨ ਕਮੋ ਹਰ ਹੋ ਰਿੰਦ ਸਿੰਧ ਘਰਮੋ ਸਭ ਹੋਈ ਦੁਸ਼ਟ ਸਾਚ ਵਸਕ ਨ ਕੋਈ ਏਕ ਮਾਰਦਨ ਤੁਮ ਸੰਵਾਰਾ ਕਾਲ ਵਾਸਤੇ ਤਾਹੂ ਬਾਰਾ ਜਨਰ ਨਾਮ ਤਿਹਾਰੋ ਕਹਾ ਦਰ ਦੁਸ਼ਟ ਦੁਖ ਤੇ ਰਹਾਮ ਹੜਕ ਮੈਂ ਸਰਣ ਤਿਹਾਰੀ ਆਪ ਹਾਦ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਣ ਦੋਖਤੇ ਨੇ ਹੋ ਬਚਾਈ ਚੌਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜਸਮੀ ਕਬਿਰ ਬਾਤਵੀਨ ਦੀ ਚੌਪਈ ਹੰਮਨੀ ਕਰੋ ਹਾ ਬੈ ਰੱਛਾ ਪੂਰਨ ਹੋਏ ਚਿਤ ਕੀ ਇਛਾ ਕਵ ਚੰਨਨ ਮੰਦਰ ਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰam ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਦੈ ਮੋਹਿ ਬਚਾਵਹੁ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰam ਮੋਹ ਰੱਛਾਨ ਜ ਕਰਵ ਕਰੀਐ ਸਭੈ ਰਣ ਕੋ ਆਏ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੁਰਪ ਦਿਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਣ ਧਾਉ ਜੋ ਵਰ ਚਾਹੂ ਸੋ ਤੁਮਕੇ ਪਾਉ ਸੇ ਉਕ ਸਿੱਖ ਹਮਾਰੇ ਤਾਰੀ ਅਹ ਤੁਣ ਕਉ ਸਤਰ ਹਮਾਰੀ ਮਾਰੀ ਅਹ ਆਪ ਹਾਦੈ ਮੁਝੈ ਉਮਰੀਏ ਮਰਨ ਕਾਲ ਕਤਰਾਸ ਨਿਮਰੀਏ ਹੂ ਜੋ ਸਦਾ ਹਮਾਰੇ ਪਖਸਾ ਸ੍ਰੀ ਅਸਤ ਜੋ ਕਰਿਓ ਰਚਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦੁਸਤ ਨ ਹਮਤਾ ਤੁਮਹੋ ਪੂਰੀ ਤਕਰਦਸ ਕੰਤੰ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਮਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆਂ ਤਮਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਜ ਰਾਜ ਬ੍ਰਹਮਾ ਜੋਤੀ ਓਮ ਜਵਨ ਕਾਲ ਸਉਨੁਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਥਨੇ ਉਪਜਾਇਓ ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾਜ ਨੇ ਆਪ ਸਵਾਰੀ ਸੇਵਕਨ ਕੋ ਸੇਵ ਗਣ ਸੁਖ ਦਿਓ ਸਤਰਣ ਕੋ ਪਾਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੇ ਤੇ ਕੁੰਚਰੇ ਅਸੂਲਾ ਸਬਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਕਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬੁਦ ਕਰ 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 ਤਾਰਾ ਪ੍ਰਜਾ ਧਰ ਤਮ ਦੇਹ ਅਪਾਰਾ ਜਾਬਿਆ ਕਰ ਕਰਤ ਹੂ ਕਮ ਹੂ ਤੂੰ ਮੈਂ ਮਿਲਤ ਦੇਹ ਕਰ ਸਭ ਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰਿਆ ਆਪ ਆਪਣੀ ਬੂਝ ਉਚਾਰੈਮ ਤੁਮ ਸਭ ਹੀ ਤੇ ਰਤਨਾਰਾਮ ਜਾਨਤ ਮੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦਿ ਨੀਲੇ ਆਨਾਦ ਸੰਭ ਤਾਕਾ ਮੂੜ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰਪਾ ਹਣੀ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹ ਸਦਾ ਸੇਵ ਨਿਰੰਕਾਰ ਕਾ ਚੀਨ ਤਨ ਹੰ ਪੇਵਾ ਪਾਪਣੀ ਬੁੰਧ ਹੈ ਜੇਤੀ ਵਰਨਤ ਬਨਪਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਗਹਿਵਨ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਡੇ ਜੇਰੇ ਸਿਤਜ ਕੀਨੀ ਉਤਪਨ ਖਾਨ ਬਹੋ ਰਚ ਬੀਨ ਨਹੀਂ ਕਹਉ ਫੂਲ ਰਾਜਾ ਹੋਇ ਬੈਠਾ ਕਹਉ ਸਿਮਟ ਭਇਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦਿਖਾਏ ਚੰਪਾ ਵਾਰ ਜੁਗਾ ਸਰੂਪ ਸੇ ਅੰਪਵੇ ਅਬ ਰੱਛਾ ਮੇਰੀ ਤੁਮ ਕਰੋ ਸਿੱਖਿ ਉਬਾਰ ਸਿੱਖ ਸੰਗਰੋ ਦੁਸ਼ਟ ਜਿੱਤੇ ਉੱਠ ਮਤਵ ਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੀ ਅਸਤੋਇ ਤਵ ਸਰਣੀ ਪਰੇ ਤਨ ਕੇ ਦੁਸ਼ਟ ਦੁਖ ਤਹਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੈ ਰੱਛਾ ਹੋਇ ਤਾਂ ਹੈ ਸਭ ਕਾਲ ਦੁਸ਼ਟ ਰਿਸ਼ਟ ਨੇ ਤਤਕਾਲ ਕਿਰਪਾ ਦ੍ਰਿਸ਼ਟ ਦਨ ਜਾਹਿ ਨੇ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੰ ਸਿੰਧ ਕਰਮੋ ਸਭ ਹੋਈ ਦੁਸ਼ਟ ਸਾਚ ਵਸ ਕੈ ਨ ਕੋਈ ਏਕ ਮਾਨ ਜਨ ਤੁਮ ਸਵਾਰਾ ਕਾਲ ਵਾਸਤੇ ਤਾਹਿਓ ਬਾਰਾ ਜਨਰ ਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜਕ ਤੇ ਮੈਂ ਸਰਨ ਤੇ ਹਾਰੀ ਆਪ ਹਾਦ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਣ ਦੁਖ ਤੇ ਨੇ ਹੋ ਬਚਾਈ ਚੌਪਈ ਸਾਹਿਬ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜਸਮੀ ਕਬਿਰ ਬਾਤਵੀਨ ਦੀ ਚੌਪਈ ਹਮਰੀ ਕਰੋ ਹਾ ਬੈ ਰਖਾ ਪੂਰਨ ਹੋਏ ਚਿਤ ਕੀ ਇਛਾ ਤਾ ਚੰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਮ ਹਮਰੇ ਦੁਸ਼ਟ ਸਮੈ ਤੁਮ ਕਾਵ ਹੋ ਆਪਹਾਦ ਮੋਹ ਬਚਾਵ ਹੋ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰਖਾ ਨਿ ਕਰਵੈ ਕਰੀਐ ਸਭੈ ਰਣ ਕੋ ਆਇ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰਣ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇ ਉਕ ਸਿੱਖ ਹਮਾਰੇ ਤਾਰੀ ਅਹ ਚਣ ਚੋਂ ਸਤਰ ਹਮਾਰੀ ਮਾਰੀ ਅਹ ਆਪ ਹਾ ਗਏ ਮੁਝੇ ਉਮਰੀਏ ਮਰਨ ਕਾਲ ਕਾ ਤਰਾਸ ਨਿਮਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰੀ ਹਸਤ ਜੋ ਕਰਿਓ ਰਚਾ ਰਾਕ ਲਿਹੁ ਮੋਹਿ ਰਖਣ ਹਾਰੇ ਸਾਹਿਬ ਸੰਸਹਾਇ ਪਿਆਰੇ ਦੀਨ ਬੰਦੁਸ਼ਟ ਨ ਕੇ ਹਮਤਾ ਤੁਮ ਹੋ ਪੁਰੀ ਚਤਰ ਦਸ ਕੰਤਾਂ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵਜੂ ਅਮਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦਾਤ ਜੱਛ ਨੇ ਉਪਜਾਇਓ ਆਦੰਤਿਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਾਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਤੇ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਕੀ ਪੀਨ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰ ਤਹ ਕਭ ਹੂੰ ਤੂੰ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਭ ਧਾਰਿਆ ਆਪ ਆਪਣੀ ਬੂਝ ਉਚਾਰੈ ਤੂੰ ਸਭ ਹੀ ਤੇ ਰਹਿ ਮੇਰਾ ਆਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਰਲੰਭ ਆਦੇ ਨੀਲੇ ਆਦੇ ਸੰਭ ਤਾਕਾ ਮੂੜ ਹਚਰਤ ਬੇਦਾ ਜਾਂ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹ ਭੇਵਾ ਪਾਪਣੀ ਬੁੰਧ ਹੈ ਜੇਤੀ ਵਰਨਤ ਬਨਪਨ ਕੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਗਹਿਵਨ ਸਜਾ ਪ੍ਰਥਮ ਸੰਸਾਰਾ ਇਕ ਰੂਪਾ ਰੂਪ ਸਰੂਪਾ ਰੰਗ ਭਇਓ ਰਾਵ ਕਹਿ ਭੂਪਾ ਅੰਡ ਗੇਰੇ ਸਿਤਜ ਕੀਨੀ ਉਤਪਜ ਖਾਨ ਬਹੋਰਾ ਚ ਬੀਨ ਨਹੀਂ ਕਹਉ ਫੂਲ ਰਾਜਾ ਹੋਇ ਬੈਠਾ ਕਹਉ ਸਿਮਟ ਭਇਓ ਸੰਕਰ ਇਕੱਠਾ ਸਗਰੀ ਸ੍ਰਸ਼ਟ ਦਿਖਾਇਆ ਚੰਪਾ ਬਾਦ ਜੁਗਾ ਸਰੂਪ ਸੇ ਅੰਪਾ ਵੇ ਅਬ ਰੱਛਾ ਮੇਰੀ ਤੁਮ ਕਰੋ ਸਿੱਖ ਉਬਾਰ ਸਿੱਖ ਸੰਗਰੋ ਦੁਸ਼ਟ ਜਿੱਤੇ ਉੱਠ ਮਤਵ ਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੀ ਅਸਤੋਇ ਤਵ ਸਰਣੀ ਪਰੇ ਤਨ ਕੇ ਦੁਸ਼ਟ ਦੁਖ ਤਹਾ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਯੋ ਕਲ ਕੋ ਇਕ ਮਾਰਤਿਆ ਹੈ ਤਾਂ ਕੇ ਕਾਲਿਕਨਹ ਰਖਾ ਹੋਤਾ ਹੈ ਸਵ ਕਾਲਾ ਦੁਸ਼ਟ ਰਿਸ਼ਟ ਰੇ ਤਤ ਕਾਲਮ। ਕਿਰਪਾ ਦ੍ਰਿਸ਼ਟ ਦਨ ਜਾਹਨੇ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰਿੰਦ ਸਿੰਦ ਕਰਮੋ ਸਭ ਹੋਈ ਦੁਸ਼ਟ ਸਾਚਵ ਸਕੈਨ ਕੋਈ। ਇਕ ਮਾਰਦਨ ਤੁਮ ਸੰਵਾਰਾ ਕਾਲ ਵਾਸਤੇ ਤਾਹੋ ਬਾਰਾ ਜੰਦਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾਮ। ਖੜਕ ਮੈਂ ਸਰਨ ਤੇ ਹਾਰੀ ਆਪ ਹਾਗ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਣ ਦੋਖ ਤੇ ਨੇ ਹੋ ਬਚਾਈ